ਫੋਟੋ ਸ਼ੂਟ ਹੋ ਰਿਹਾ ਜੀ, ਤੇ ਤੁਸੀਂ ਇਹ ਦੇਖੋ, ਇਹ ਸਾਡਾ ਸੁਰਖਾਬ ਸਿੰਘ ਬੈਠ ਗਿਆ ਜੀ। ਇਹ ਹੁਣ ਫੋਟੋ ਸ਼ੂਟ ਜਿਹੜਾ ਚੱਲ ਰਿਹਾ। ਬਰਗਰ ਆ ਗਏ ਆ, ਭੁੱਖ ਲੱਗੀ ਹੁਣ ਵੇਲੇ, ਜਿੰਨੇ ਮੈਂ ਖਾ ਲਏ ਖਾ ਲਏ, ਬਾਕੀ ਇਹ ਬਚ ਕੇ ਨਾ ਦੇਵਾਂਗੇ, ਕਿਉਂਕਿ ਇਹ ਸਾਰੇ ਫੋਟੋ ਸ਼ੂਟ ਹੀ ਬਿਜ਼ੀ ਹੋ ਗਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਪੈਸ਼ਲ ਇਹ ਬਰਗਰ ਦੀ ਜਿਹੜੀ ਪਾਰਟੀ ਆ, ਇਹ ਪ੍ਰਦੀਪ ਸਿੰਘ ਵੱਲੋਂ, ਵੀਰੇ ਵੱਲੋਂ ਆ। ਇਹਨੇ ਕਿਹਾ ਕਿ ਮੈਂ ਸਾਰੇ ਬਰਗਰ ਦੀ, ਪੰਜ ਆ ਗਏ ਆ ਬਾਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਸਿੱਖ ਕੌਮ ਸ਼ਸਤਰਾਂ ਨਾਲ ਬਹੁਤ ਪਿਆਰ ਕਰਦੀ ਆ? ਕਿਉਂਕਿ ਕਲਗੀਧਰ ਪਾਤਸ਼ਾਹ ਬੜੇ ਵਧੀਆ ਥਾਪੜੇ ਦਿੰਦੇ ਰਹੇ ਨੇ। ਬਾਬਾ ਹਰਦਾਸ ਸਿੰਘ ਜੀ ਪਿੰਡ ਸੋਹਣ ਸਿੰਘ ਦੇ ਰਹਿਣ ਵਾਲੇ ਸੀ ਔਰ ਬਾਬਾ ਹਰਦਾਸ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ ਵਾਸਤੇ ਸ਼ਸਤਰ ਤਿਆਰ ਕਰਦੇ ਸੀ। ਕਿਹੜੇ ਜੱਜਮੈਂਟ ਦੀ ਟੀਮ ਆ ਜੀ। ਤੁਹਾਡੇ ਤੋਂ ਵਧੀਆ ਭਾਗ ਕਿਸੇ ਦੇ ਹੋ ਨਹੀਂ ਸਕਦੇ ਕਿ ਜਿੰਨੀਆਂ ਵੀ ਜੰਗਾਂ ਸਾਡੀ ਕੌਮ ਨੇ ਜਿੱਤੀਆਂ ਨਾ, ਕਲਗੀਧਰ ਪਾਤਸ਼ਾਹ ਜੀ ਦੇ ਨਾਲ ਜਿੰਨੀਆਂ ਵੀ ਜੰਗਾਂ ਜਿੱਤੀਆਂ, ਗੁਰੂ ਸਾਹਿਬ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਦੇ ਬਹਾਦਰ ਜੀ ਦੇ ਨਾਲ, ਉਹ ਸਾਰੇ ਦੇ ਸਾਰੇ ਸਿੰਘ ਗੱਤਕੇ ਵਾਲੇ ਹੋਏ ਨੇ। ਬਾਬਾ ਦੀਪ ਸਿੰਘ ਜੀ ਬੜੇ ਵਧੀਆ ਗੱਤਕਈ ਸਨ, ਇਸ ਕਰਕੇ ਗੱਤਕੇ ਵਾਲੇ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਗੱਤਕਾ ਖੇਡਦੇ ਸੀ ਸਾਹਿਬਜ਼ਾਦੇ। ਇਸ ਕਰਕੇ ਤੁਸੀਂ ਬੜੇ ਭਾਗਾਂ ਵਾਲੇ ਹੋ। ਹਾਰੀ ਸਾਰੀ ਬੰਦਾ ਗੱਤਕਾ ਨਹੀਂ ਜੇ ਖੇਡ ਸਕਦਾ। ਉਸ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ ਜਿਸ ਬੰਦੇ ਤੇ, ਉਸ ਪਰਿਵਾਰ ਤੇ, ਜਿਨ੍ਹਾਂ ਦੇ ਬੱਚੇ ਗੱਤਕੇ ਨਾਲ ਜੁੜਦੇ ਨੇ। ਇਸ ਕਰਕੇ ਤੁਸੀਂ ਉਹਨਾਂ ਗੱਤਕੇ ਵਾਲੇ ਗੁਰਸਿੱਖ ਵੀਰਾਂ, ਗੁਰਸਿੱਖ ਬੱਚੀਆਂ ਦੀ ਸੰਗਤ ਕਰ ਰਹੇ ਹੋ, ਬੜੇ ਵੱਡੇ ਭਾਗਾਂ ਵਾਲੇ ਹੋ, ਨਹੀਂ ਤਾਂ ਝੂਟੇ ਦੇ ਤੇ ਸਾਰੇ ਲਈ ਫਿਰਦੇ ਆ। ਆਓ ਆਪਾਂ ਗੁਰੂ ਵਿੱਚ ਭਿੱਜ ਕੇ ਅਰਦਾਸ ਕਰੀਏ ਕਿ ਗੁਰੂ ਤੁਹਾਡੀ ਸਾਰਿਆਂ ਦੀ ਅਰਦਾਸ ਸੁਣੇ। ਸੋ ਅਰਦਾਸ ਅਸੀਂ ਸ਼ਸਤਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਸੰਗਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰਦੇ ਹਾਂ ਜੀ। ਇਤਿਹਾਸਕ ਧਰਤੀ ਆ, ਸੋ ਕਰੀਏ ਜੀ ਅਰਦਾਸ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਏਕ ਓੰਕਾਰ। ਧਿਆਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਅਕਾਲੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਜੈਕਾਰੇ ਜਾਵੇ, ਫਤਿਹ ਪਾਵੇ, ਖਾਲਸਾ ਸਾਜਨਾ ਦਿਵਸ ਤੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਬੋਲੇ ਸੋ
ਜੈਕਾਰੇ ਕੀ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ।
ਅਰੇ ਆਵੇ ਨਿਸ਼ਾਨਾ ਧੌਂਸਾ ਨਗਾਰਿਆਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਅਖਾੜਿਆਂ ਦੇ ਜਥੇਦਾਰ ਸਟੇਜ ਦੇ ਉੱਪਰ ਰਹਿ ਜਾਣ ਜੀ, ਬਾਕੀ ਟੀਮਾਂ ਸਾਰੀਆਂ ਥੱਲੇ ਸਟੇਜ ਤੋਂ ਸਜਣ ਜੀ, ਜਥੇਦਾਰ ਰਹਿ ਜਾਣ ਜੀ। ਔਰ ਬਹੁਤ ਧੰਨਵਾਦ ਸੰਗਤ ਦਾ ਕਿ ਜਿਹੜੀ ਸੰਗਤ ਨੇ ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਖੜ੍ਹੇ ਹੋ ਕੇ ਅਰਦਾਸ 'ਚ ਹਾਜ਼ਰੀ ਭਰੀ। ਨਹੀਂ ਤਾਂ ਮੈਂ ਅੱਗੇ ਵੀ ਕਿਹਾ ਕਿ ਮੇਲਾ ਝੂਟਣ ਦੇ ਬੜੇ ਜਣੇ ਆਏ ਨੇ। ਸੋ ਬੜੇ ਭਾਗਾਂ ਵਾਲੇ ਹੋ, ਹੌਲੀ ਹੌਲੀ ਜੁੜਦੀ ਜਾ ਰਹੀ ਹੈ ਸੰਗਤ, ਗੁਰੂ ਸਾਹਿਬ ਬਖਸ਼ਿਸ਼ ਕਰਨ। ਜਿਹੜੇ ਵੀ ਵੀਰ ਆਏ ਨੇ, ਜੀ ਆਇਆਂ ਨੂੰ, ਵੀਰਾਂ ਦਾ, ਭੈਣਾਂ ਦਾ, ਸਾਰੇ।
ਅਸ ਕਿਰਪਾਨ ਖੰਡੋ ਖੜਗ ਤੁਪ ਸਬਰ ਤੀਰ, ਸਹਿ ਸਰੋ ਸਹਿ ਕੀ ਇਹ ਮਾਰੇ ਤੀਰ, ਤੀਰ ਤੂੰ ਸੈ ਨੀਰ ਤੂੰ ਤੂੰ ਤਲਵਾਰ, ਰਾਮ ਪਿਆਰੇ ਮੇਰੇ ਪੈ ਪਾਈ ਤੂੰ ਪਾਰ, ਰਾਮ ਤੂੰ ਕਾਲੀ ਤੂੰ ਤੀਰ ਤੇ ਤੀਰ, ਤੀਰ ਨਿਸ਼ਾਨ ਕੀ ਕੀ ਤੂੰ ਤੀਰ, ਰਾਮ ਕਵਚ।
ਭਾਈਓ, ਇਹਨਾਂ ਨੇ ਦੀਨ ਕਬੂਲ ਕੀਤਾ ਜਾਂ ਨਹੀਂ? ਇਹ ਸਿਦਕ ਤੋਂ ਹਾਰਦੀਆਂ ਜਾਂ ਨਹੀਂ?
ਜਨਾਬ, ਇਹ ਨਹੀਂ ਮੰਨਦੀਆਂ, ਇਹ ਨਹੀਂ ਦੀਨ ਕਬੂਲ ਕਰਦੀਆਂ। ਪਤਾ ਨਹੀਂ ਕੀ ਮੰਤਰ ਪੜ੍ਹੀ ਜਾਂਦੀ ਐ ਇਹ।
ਲੈ ਆਓ, ਇਹਨਾਂ ਦੇ ਬੱਚਿਆਂ ਦੇ ਟੋਟੇ ਕੀਤੇ ਹੋਏ ਹਾਰ ਇਹਨਾਂ ਦੇ ਗਲਾਂ ਵਿੱਚ ਪਾ ਦਿਓ। ਦੇਖਦੇ ਆ ਕਿਵੇਂ ਨਹੀਂ ਮੰਨਦੀਆਂ। ਇੱਥੇ ਤਾਂ ਵੱਡੇ ਵੱਡੇ ਮੰਨ ਜਾਂਦੇ ਨੇ, ਇਹ ਕਿਵੇਂ ਨਹੀਂ ਮੰਨਣਗੀਆਂ? ਲੈ ਆਓ ਹਾਰ। ਸਿਪਾਹੀਓ, ਹਾਰ ਤਿਆਰ ਹੋਏ ਕਿ ਨਹੀਂ? ਤਾਂ ਲੈ ਆਓ। ਬਸੰਤ ਕੌਰੇ, ਹਜੇ ਵੀ ਤੇਰੇ ਕੋਲ ਇੱਕ ਮੌਕਾ ਹੈ। ਦੂਜਾ ਬੱਚਾ ਹਜੇ ਵੀ ਤੇਰੀ ਝੋਲੀ ਵਿੱਚ ਹੈ। ਜੇ ਤੂੰ ਚਾਹੇ ਤਾਂ ਇਸ ਦੀ ਜਾਨ ਬਚਾ ਸਕਦੀ ਹੈ। ਸਾਡਾ ਦੀਨ ਕਬੂਲ ਕਰ ਲਾ ਤਾਂ ਇਸ ਦੀ ਜਾਨ ਬਖਸ਼ ਦਿੱਤੀ ਜਾਵੇਗੀ।
ਮੀਰ ਮੰਨੂ, ਤੂੰ ਜਿੰਨੇ ਜ਼ੁਲਮ ਮੇਰੇ ਤੇ ਕਰਨੇ ਚਾਹੁੰਦਾ ਕਰ ਲੈ, ਜਿੰਨਾ ਮੇਰੇ ਸਿਦਕ ਨੂੰ ਅਜ਼ਮਾਉਣਾ ਚਾਹੁੰਦਾ ਅਜ਼ਮਾ ਲੈ, ਪਰ ਮੈਂ ਆਪਣੇ ਸਿਦਕ ਤੋਂ ਨਹੀਂ ਹਾਰਾਂਗੀ। ਆ ਲੈ, ਫੜ ਮੇਰਾ ਬੱਚਾ।
ਜਲਾਦੋ, ਇਸਦਾ ਦੂਜਾ ਬੱਚਾ ਵੀ ਲੈ ਜਾਓ ਤੇ ਸੂਲੀ ਤੇ ਟੰਗ ਕੇ ਲੈ ਕੇ ਆਓ। ਜਲਾਦੋ, ਇਸਦਾ ਦੂਜਾ ਬੱਚਾ ਸੂਲੀ ਤੇ ਟੰਗਿਆ ਕਿ ਨਹੀਂ? ਤਾਂ ਲੈ ਆਓ।
10 ਖਿਡਾਰੀ ਪ੍ਰਦਰਸ਼ਨ ਕਰਨਗੇ। 9 ਮਿੰਟ ਤੇ ਵਾਰਨਿੰਗ ਵਿਸਲ ਹੋਵੇਗੀ, 10 ਮਿੰਟ ਤੇ ਫਾਈਨਲ ਵਿਸਲ ਹੋਵੇਗੀ ਔਰ ਜਿਵੇਂ ਹੀ 10 ਮਿੰਟ ਦੀ ਵਿਸਲ ਵੱਜਦੀ ਹੈ, ਉਸ ਤੋਂ ਬਾਅਦ ਜਿਹੜਾ ਵਾ ਸਮਾਂ ਰੁਕ।